ਯੀਸ਼ੂ ਮਸੀਹ ਦਾ ਜਨਮ ਇਸ ਲਈ ਹੋਇਆ, ਬਾਈਬਲ 'ਚ ਲਿਖਿਆ, ਯੀਸ਼ੂ ਯੂਹੰਨਾ ਦੀ ਅੰਜੀਲ 10 ਅਧਿਆਏ ਵਿੱਚ 10 ਆਇਤ 'ਚ ਕਹਿੰਦੇ ਨੇ, ਮੈਂ ਇਸ ਲਈ ਆਇਆ ਤੁਹਾਨੂੰ ਜੀਵਨ ਮਿਲੇ, ਸਗੋਂ ਬਹੁਤਾਇਤ ਦਾ ਜੀਵਨ ਮਿਲੇ। ਔਰ ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਇੱਕ ਐਸਾ ਮਸੀਹ ਦਾ ਜਨਮ ਦਿਨ ਜਿਹੜਾ ਸਿਰਫ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਕੋਈ ਐਸਾ ਦੁਨੀਆ ਦਾ ਦੇਸ਼ ਨਹੀਂ ਆ ਜਿਸ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਨਾ ਮਨਾਇਆ ਜਾਵੇ। ਔਰ ਮੈਂ ਸਭ ਦੇ ਅੱਗੇ ਬੇਨਤੀ ਇਹ ਕਰਾਂਗਾ ਕਿ ਜਿੰਨੇ ਵੀ ਭੁੱਲੇ ਭਟਕੇ ਨੇ, ਪਰਮੇਸ਼ਰ ਤੁਹਾਨੂੰ ਬਹੁਤ ਪਿਆਰ ਕਰਦੇ ਨੇ। ਯੀਸ਼ੂ ਮਸੀਹ ਦਾ ਪਿਆਰ ਚੱਖ ਕੇ ਵੇਖੋ। ਪ੍ਰਭੂ ਯੀਸ਼ੂ ਮਸੀਹ ਕੋਈ ਜਾਤੀ, ਕੋਈ ਧਰਮ ਸਾਬਿਤ ਨਹੀਂ ਕਰਨ ਆਏ।
और तारीफ करेंगे उस परमेश्वर की। Thank you Father, hallelujah. खुदावंद खुदा, तेरी तारीफ हो मेरे पिता परमेश्वर।
ਬੀਤੇ ਦਿਨ ਅਪੌਸਟਲ ਬੀ ਐਮ ਭੱਟੀ ਮੀਨਿਸਟਰੀ ਵੱਲੋਂ ਕ੍ਰਿਸਮਸ ਦਾ ਤਿਉਹਾਰ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਸੀਹ ਸੰਗਤਾਂ ਨੇ ਹਿੱਸਾ ਲਿਆ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਅਪੌਸਟਲ ਬੀ ਐਮ ਭੱਟੀ ਨੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਨੇ ਦੁਸ਼ਮਣਾਂ ਨਾਲ ਵੀ ਪਿਆਰ ਕਰਨ ਦਾ ਸੰਦੇਸ਼ ਦਿੱਤਾ ਹੈ ਅਤੇ ਕ੍ਰਿਸਮਸ ਕੇਕ ਕੱਟ ਕੇ ਅਪੌਸਟਲ ਬੀ ਐਮ ਭੱਟੀ ਨੇ ਅਤੇ ਮਸੀਹ ਸੰਗਤਾਂ ਵੱਲੋਂ ਵੀ ਇੱਕ ਦੂਜੇ ਨੂੰ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਗਈਆਂ ਅਤੇ ਕ੍ਰਿਸਮਸ ਦੇ ਸ਼ੁਭ ਦਿਹਾੜੇ ਤੇ ਪ੍ਰੇਰਿਤ ਬੀ ਐਮ ਭੱਟੀ ਅਤੇ ਪਾਸਟਰ ਰਾਖਲ ਭੱਟੀ ਵੱਲੋਂ ਪੂਰੀ ਚਰਚ ਟੀਮ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਲਾਡੀ ਮਸੀਹ, ਬਿੱਟੂ ਮਸੀਹ, ਸੰਦੀਪ ਮਸੀਹ, ਸੰਨੀ ਮਸੀਹ, ਲੱਕੀ ਮਸੀਹ, ਮੰਗਾ ਮਸੀਹ, ਮਾਈਕਲ ਮਸੀਹ, ਯੂਨਸ ਮਸੀਹ, ਰਾਜਨ ਰੰਧਾਵਾ ਤੇ ਕਈ ਹੋਰ ਵੀ ਹਾਜ਼ਰ ਸਨ।
ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਖੁਦਾਵੰਦ ਯਿਸੂ ਤੁਹਾਨੂੰ ਬਰਕਤ ਮਿਲੇ। ਔਰ ਮੇਰੇ ਵੱਲੋਂ, ਮੇਰੀ ਚਰਚ ਦੀ ਟੀਮ ਵੱਲੋਂ, ਪੂਰੀ ਲਾਡੀ ਮਿਨਿਸਟਰੀ ਵੱਲੋਂ ਸਾਰੇ ਦੁਨੀਆ ਦੇ ਵਿੱਚ ਵਸਦੇ ਮਸੀਹ ਵਿਸ਼ਵਾਸੀਆਂ ਨੂੰ ਔਰ ਤਮਾਮ ਪੂਰੀ ਦੁਨੀਆ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਔਰ ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਇੱਕ ਐਸਾ ਮਸੀਹ ਦਾ ਜਨਮ ਦਿਨ ਜਿਹੜਾ ਸਿਰਫ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਕੋਈ ਐਸਾ ਦੁਨੀਆ ਦਾ ਦੇਸ਼ ਨਹੀਂ ਆ ਜਿਸ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਨਾ ਮਨਾਇਆ ਜਾਵੇ। ਔਰ ਮੈਂ ਆਪਣੀ ਟੀਮ ਨਾਲ ਮਿਲ ਕੇ ਅਸੀਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਵਧਾਈਆਂ ਦਿੰਦੇ ਹਾਂ। ਔਰ ਜਿਵੇਂ ਕਿ ਪੂਰੀ ਦੁਨੀਆ ਵਿੱਚ ਅਲੱਗ-ਅਲੱਗ ਚਰਚਾਂ, ਮਿਨਿਸਟਰੀਆਂ, ਸੰਸਥਾਵਾਂ ਮਨਾਇਆ, ਉੱਦਾਂ ਵੀ ਆਪਾਂ ਵੀ ਪ੍ਰਭੂ ਦੇ ਨਾਮ ਦੀ ਮਹਿਮਾ ਦੇ ਲਈ ਉਹਦੇ ਜਨਮ ਦਿਹਾੜੇ ਨੂੰ ਮਨਾਇਆ ਵਾ ਔਰ ਪੂਰੀ ਧੂਮਧਾਮ ਦੇ ਨਾਲ ਪੂਰੀ ਚਰਚ ਦੀ ਟੀਮ ਨੇ। ਔਰ ਮੈਂ ਇਸ ਲਈ ਸਾਰਿਆਂ ਦਾ ਥੈਂਕਸਫੁਲ ਹਾਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ, ਔਰ ਪ੍ਰਭੂ ਤੁਹਾਨੂੰ ਬਰਕਤ ਦੇਵੇ। ਔਰ ਸਾਡੀ ਇਹੀ ਪ੍ਰਾਰਥਨਾ ਕਿ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਵੱਡੀ ਆਸ਼ੀਸ਼ ਦੇ ਵਿੱਚ ਖੜਾ ਕਰੇ। ਜਿਵੇਂ ਕਿ ਯਿਸੂ ਮਸੀਹ ਦਾ ਜਨਮ ਇਸ ਲਈ ਹੋਇਆ, ਬਾਈਬਲ 'ਚ ਲਿਖਿਆ, ਯਿਸੂ ਯੂਹੰਨਾ ਦੀ ਅੰਜੀਲ 10 ਅਧਿਆਏ ਵਿੱਚ 10 ਆਇਤ 'ਚ ਕਹਿੰਦੇ ਨੇ, ਮੈਂ ਇਸ ਲਈ ਆਇਆ ਤੁਹਾਨੂੰ ਜੀਵਨ ਮਿਲੇ, ਸਗੋਂ ਬਹੁਤਾਇਤ ਦਾ ਜੀਵਨ ਮਿਲੇ। ਯਿਸੂ ਮਸੀਹ ਜੀ ਸਾਨੂੰ ਬਹੁਤਾਇਤ ਦਾ ਜੀਵਨ ਦੇਣ ਦੇ ਲਈ ਆਏ ਨੇ, ਉਹ ਸਾਨੂੰ ਪਾਪਾਂ ਤੋਂ ਛੁਟਕਾਰਾ ਦੇਣ ਦੇ ਲਈ ਆਏ ਨੇ। ਤੇ ਮੈਂ ਸਭ ਲੋਕਾਂ ਨੂੰ ਇੱਕ ਹੀ ਗੱਲ ਕਹਾਂਗਾ, ਜਿਵੇਂ ਕਿ ਵੱਖ-ਵੱਖ ਚਰਚਾਂ ਦੇ ਵਿੱਚ ਅੱਜ ਪ੍ਰਚਾਰ ਵੀ ਹੋਇਆ, ਕੱਲ੍ਹ ਦਾ ਕਾਫੀ ਦਿਨਾਂ ਤੋਂ ਪ੍ਰਚਾਰ ਚੱਲਦਾ ਪਿਆ, ਔਰ ਮੈਂ ਫਿਰ ਤੋਂ ਅਪੀਲ ਕਰਦਾ ਹਾਂ ਉਹਨਾਂ ਭੈਣ ਭਰਾਵਾਂ ਦੇ ਅੱਗੇ ਜੋ ਅੱਜ ਵੀ ਪਾਪ 'ਚ, ਬੁਰਾਈ 'ਚ, ਨਸ਼ਿਆਂ 'ਚ, ਬਦਚਲਣੀਆਂ 'ਚ, ਐਸੇ ਪ੍ਰਕਾਰ ਬਹੁਤ ਸਾਰੀ ਚੀਜ਼ਾਂ ਨੇ ਜਿਨ੍ਹਾਂ 'ਚ ਅੱਜ ਵੀ ਗ੍ਰਿਫਤ ਨੇ। ਤੇ ਪ੍ਰਭੂ ਯਿਸੂ ਮਸੀਹ ਸਾਨੂੰ ਜੀਵਨ ਦੇਣ ਦੇ ਲਈ ਆਏ ਨੇ। ਬਾਈਬਲ 'ਚ ਲਿਖਿਆ, ਚੱਖੋ ਤੇ ਵੇਖੋ ਯਹੋਵਾ ਤੁਹਾਡਾ ਪਰਮੇਸ਼ਰ ਕਿੰਨਾ ਭਲਾ ਪਰਮੇਸ਼ਰ, ਉਹ ਭਲਾ ਪਰਮੇਸ਼ਰ ਹੈ। ਮੇਰੇ ਨਾਲ ਬ੍ਰਦਰ ਖੜ੍ਹੇ ਨੇ, ਇਹਨਾਂ ਦੇ ਜੀਵਨ ਵੀ ਇਸ ਤਰੀਕੇ ਨਾਲ ਹੀ, ਔਰ ਪਰਮੇਸ਼ਰ ਦੇ ਜਦੋਂ ਜੀਵਨ 'ਚ ਆਏ ਨੇ, ਔਰ ਬਾਈਬਲ ਟੂ ਅਕੋਰਡਿੰਗ ਜਦੋਂ ਅਸੀਂ ਮਸੀਹ 'ਚ ਆਉਂਦੇ ਹਾਂ, ਤਾਂ ਸਾਡਾ ਜੀਵਨ ਦੀਆਂ ਔਰ ਸਾਡੇ ਚੱਲਣ ਦੀਆਂ ਹਰ ਆਦਤਾਂ ਬਦਲ ਜਾਂਦੀਆਂ ਨੇ ਔਰ ਪਰਮੇਸ਼ਰ ਜੀ ਸਾਨੂੰ ਬੜੀ ਆਸ਼ੀਸ਼ ਦਿੰਦੇ ਨੇ। ਔਰ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਵਾਂ, ਯੂਥ ਅੱਗੇ ਵੀ ਔਰ ਬਜ਼ੁਰਗਾਂ ਦੇ ਅੱਗੇ ਵੀ, ਸਭ ਦੇ ਅੱਗੇ ਹੀ, ਜਿਵੇਂ ਕਿ ਨਵਾਂ ਸਾਲ ਵੀ ਆ ਰਿਹਾ, ਹੋਰ ਅਗਲੇ ਸੋਮਵਾਰ ਨਿਊ ਈਅਰ ਆ, ਨਵਾਂ ਸਾਲ ਆ, ਜਿਵੇਂ ਕਿ ਅੱਜ ਦਾ ਦਿਨ ਸੋਮਵਾਰ ਆ, ਅਗਲੇ ਸੋਮਵਾਰ ਨਵਾਂ ਸਾਲ ਆ। ਔਰ ਮੈਂ ਸਭ ਦੇ ਅੱਗੇ ਬੇਨਤੀ ਇਹ ਕਰਾਂਗਾ ਕਿ ਜਿੰਨੇ ਵੀ ਭੁੱਲੇ ਭਟਕੇ ਨੇ, ਪਰਮੇਸ਼ਰ ਤੁਹਾਨੂੰ ਬਹੁਤ ਪਿਆਰ ਕਰਦੇ ਨੇ। ਯੀਸ਼ੂ ਮਸੀਹ ਦਾ ਪਿਆਰ ਚੱਖ ਕੇ ਵੇਖੋ। ਪ੍ਰਭੂ ਯੀਸ਼ੂ ਮਸੀਹ ਕੋਈ ਜਾਤੀ, ਕੋਈ ਧਰਮ ਸਾਬਿਤ ਨਹੀਂ ਕਰਨ ਆਏ। ਜਿਹੜਾ ਕਿ ਧਰਮ ਦਾ ਵਰਡ ਯੂਜ਼ ਕਰਦੇ ਹਾਂ, ਜਦ ਅਸੀਂ ਉਰਦੂ ਦੀ ਬਾਈਬਲ 'ਚ ਪੜ੍ਹਦੇ ਹਾਂ ਤੇ ਉਸ ਧਰਮ ਦੇ ਸ਼ਬਦ ਨੂੰ ਉੱਥੇ ਲਿਖਿਆ ਰਾਸਤਬਾਜ਼, ਯਾਨੀ ਕਿ ਰਾਸਤਬਾਜ਼ ਹੁੰਦਾ ਕਿ ਬਾਜ਼ ਔਰ ਪ੍ਰਭੂ ਦੇ ਰਸਤੇ ਤੇ ਚੱਲਣ ਵਾਲਾ। ਇਸ ਲਈ ਪਰਮੇਸ਼ਰ ਜੀ ਆਪਣੇ ਪੁੱਤਰ ਨੂੰ ਇਸ ਲਈ ਭੇਜਿਆ ਉਹਨਾਂ ਕਿ ਹਰ ਇੱਕ ਵਿਅਕਤੀ ਉਹ 'ਤੇ ਵਿਸ਼ਵਾਸ ਕਰੇ, ਨਾਸ਼ ਨਾ ਹੋਏ ਪਰੰਤੂ ਅਨੰਤ ਜੀਵਨ ਪਾਏ। ਇਸ ਲਈ ਮੇਰੇ ਭੈਣਾਂ ਭਰਾਵੋ, ਅਸੀਂ ਸਭ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਨਵੇਂ ਸਾਲ ਦੇ ਵਿੱਚ ਆਪਣੇ ਜੀਵਨਾਂ ਨੂੰ ਨਵਾਂ ਕਰੀਏ, ਆਪਣੀ ਆਦਤਾਂ ਛੱਡੀਏ ਔਰ ਪ੍ਰਭੂ ਦੇ ਵਿੱਚ ਵਧੀਏ। ਔਰ ਮੈਂ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਮੇਰਾ ਨਾਮ apostle B M ਭੱਟੀ ਆ ਔਰ ਸਾਡੀ ਬੀ ਐਮ ਭੱਟੀ ਮਿਨਿਸਟਰੀ ਵੱਲੋਂ, ਦੀ ਚਰਚ ਆਫ ਹਾਲੇਲੂਇਆ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਕ੍ਰਿਸਮਸ ਦੀਆਂ ਸ਼ੁਭਕਾਮਨਾ ਔਰ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਔਰ ਇਸ ਮੀਡੀਆ ਦੇ ਲਈ ਵੀ ਧੰਨਵਾਦ ਕਰਦੇ ਹਾਂ। ਇਸ ਪ੍ਰਭੂ ਦੇ ਫਜ਼ਲ ਹੇਠਾਂ ਇਹਨਾਂ ਬੱਚਿਆਂ ਲਈ ਪ੍ਰਭੂ ਇਹਨਾਂ ਨੂੰ ਵੀ ਬੜੀ ਬਰਕਤ ਦੇਵੇ ਔਰ ਇਹਨਾਂ ਦੇ ਦੁਆਰਾ ਅਲੱਗ-ਅਲੱਗ ਚੈਨਲਾਂ ਤੇ ਪ੍ਰਭੂ ਦੇ ਫਜ਼ਲ ਨਾਲ ਅਤੇ ਲੋਕਾਂ ਤੱਕ ਖੁਦਾ ਦਾ ਕਲਾਮ ਪਹੁੰਚਦਾ, ਪ੍ਰਭੂ ਇਹਨਾਂ ਨੂੰ ਵੱਡੀ ਬਰਕਤ ਦੇਵੇ। ਔਰ ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਵੱਡੇ ਦਿਨ ਦੀਆਂ ਵਧਾਈਆਂ। ਜੈ।